ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪਾਕਿਸਤਾਨ ਵਿੱਚ ਨਿਕਾਹ ਕਰਵਾਉਣ ਵਾਲੀ ਸਰਬਜੀਤ ਕੌਰ ਤੇ SGPC ਦਾ ਆਇਆ ਪ੍ਰਤੀਕਰਮ, ਕਿਹਾ ਅਸੀਂ ਨਹੀਂ ਦਿੱਤੀ ਸੀ ਜਥੇ ਨਾਲ ਜਾਣ ਦੀ ਆਗਿਆ। ਕਰਤਾਰਪੁਰ ਸਾਹਿਬ ਦੇ ਪਵਿੱਤਰ ਧਰਤੀ ਤੇ ਆਪਣਾ ਸਿਰ ਝੁਕਾਉਣ ਲਈ ਪੰਜਾਬ ਦੇ ਹਰੇ-ਭਰੇ ਖੇਤਾਂ ਨੂੰ ਛੱਡ ਕੇ ਜਾਣ ਵਾਲੀ ਸਰਬਜੀਤ ਕੌਰ ਦੀ ਕਹਾਣੀ ਹੁਣ ਇੱਕ ਰਹੱਸਮਈ ਮੋੜ ਤੇ ਪਹੁੰਚ ਗਈ ਹੈ। 52 ਸਾਲਾ ਸਿੱਖ ਔਰਤ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਗੁਰਪੁਰਬ ਲਈ ਪਾਕਿਸਤਾਨ ਗਈ ਸੀ, ਪਰ ਅਚਾਨਕ ਗਾਇਬ ਹੋ ਗਈ। ਹੁਣ ਪਾਕਿਸਤਾਨ ਸੋਸ਼ਲ ਮੀਡੀਆ ਤੇ ਇੱਕ ਨਿਕਾਹਨਾਮਾ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਸਰਬਜੀਤ ਨੇ ਇਸਲਾਮ ਧਰਮ ਅਪਣਾ ਲਿਆ ਹੈ, ਆਪਣਾ ਨਾਮ ਬਦਲ ਕੇ ਨੂਰ ਰੱਖ ਲਿਆ ਹੈ ਅਤੇ ਸ਼ੇਖੂਪੁਰ ਦੇ ਇੱਕ ਸਥਾਨਕ ਨੌਜਵਾਨ ਨਾਸਿਰ ਹੁਸੈਨ ਨਾਲ ਵਿਆਹ ਕੀਤਾ ਹੈ। ਇਸ ਖੁਲਾਸੇ ਨੇ ਨਾ ਸਿਰਫ਼ ਉਸ ਦੇ ਪਰਿਵਾਰ ਨੂੰ ਹੈਰਾਨ ਕਰ ਦਿੱਤਾ ਹੈ, ਸਗੋਂ ਪੰਜਾਬ ਪੁਲਿਸ ਦੇ ਰਿਕਾਰਡ ਵਿੱਚ ਦਰਜ ਤਿੰਨ ਪਹਿਲਾਂ ਦੇ ਮਾਮਲਿਆਂ ਅਤੇ ਉਸ ਦੇ ਪਾਸਪੋਰਟ ਵਿੱਚ ਇੱਕ ਅੰਤਰ ਨੇ ਮਾਮਲੇ ਨੂੰ ਹੋਰ ਵੀ ਗੁੰਝਲਦਾਰ ਬਣਾ ਦਿੱਤਾ ਹੈ। ਮਿਲੀ ਜਾਣਕਾਰੀ ਮੁਤਾਬਕ ਸਰਬਜੀਤ ਕੌਰ ਇੱਕ ਕੇਸ ਵਿੱਚ ਭਾਰਤ ਵਿੱਚ 10 ਸਾਲਾਂ ਦੀ ਸਜ਼ਾ ਹੋ ਸਕਦੀ ਸੀ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹਾਸਲ ਹੋਈ ਹੈ। ਸੂਤਰਾਂ ਦਾ ਕਹਿਣਾ ਹੈ ਕਿ ਸਜ਼ਾ ਤੋਂ ਬਚਣ ਲਈ ਪਾਕਿਸਤਾਨ ਸਰਕਾਰ ਤੋਂ ਪਨਾਹ ਮੰਗੀ ਸੀ। ਪਨਾਹ ਨਾ ਮਿਲਣ ਤੇ ਨਿਕਾਹ ਦੀ ਝੂਠੀ ਕਹਾਣੀ ਰਚੀ ਗਈ ਹੈ। ਦੂਜੇ ਪਾਸੇ ਪਾਕਿਸਤਾਨ ਵਿੱਚ ਨਿਕਾਹ ਕਰਵਾਉਣ ਵਾਲੇ ਸਰਬਜੀਤ ਕੌਰ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਤੀਕਰਮ ਸਾਹਮਣੇ ਆਇਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਸਰਬਜੀਤ ਕੌਰ ਨੂੰ ਉਹਨਾਂ ਦੇ ਜਥੇ ਨਾਲ ਜਾਣ ਦੀ ਆਗਿਆ ਨਹੀਂ ਦਿੱਤੀ ਗਈ ਸੀ। SPC ਨੇ ਕਿਹਾ ਹੈ, ਸਰਬਜੀਤ ਕੌਰ ਦੇ ਇਕੱਲੇ ਹੋਣ ਦੇ ਕਾਰਨ ਉਸ ਨੂੰ ਜਾਣ ਤੋਂ ਮਨ੍ਹਾ ਕੀਤਾ ਗਿਆ ਸੀ, ਪਰ ਬਾਅਦ ਵਿੱਚ ਸਰਬਜੀਤ ਕੌਰ ਨੇ ਪਿੰਡ ਦੀ ਪੰਚਾਇਤ ਨੂੰ ਲਿਖਵਾਇਆ। ਲਿਖਤ ਤੌਰ ਤੇ ਪੰਚਾਇਤ ਨੇ ਸਰਬਜੀਤ ਕੌਰ ਨੂੰ ਵਿਧਵਾ ਹੋਣ ਦਾ ਹਵਾਲਾ ਦਿੱਤਾ ਤੇ ਪਿੰਡ ਦਾ ਸਰਪੰਚ ਵੀ ਇਸ ਪੂਰੇ ਮਾਮਲੇ ਦੇ ਲਈ ਜ਼ਿੰਮੇਵਾਰ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।